ਕਿਸੇ ਨੇ ਕਿੰਨਾ ਸੋਹਣਾ ਲਿਖਿਆ ਹੈ, ਜੇਬ ਖਾਲੀ ਹੋਵੇ ਤਾਂ ਵੀ ਮਨ੍ਹਾ ਕਰਦੇ ਨਹੀਂ ਦੇਖਿਆ, ਮੈਂ ਆਪਣੇ ਪਿਓ ਤੋਂ ਅਮੀਰ ਕੋਈ ਸ਼ਖਸ ਨਹੀਂ ਦੇਖਿਆ। ਮਾਂ ਦੀ ਮਮਤਾ ਤੇ ਤਾਂ ਬਹੁਤ ਕੁਝ ਲਿਖਿਆ ਗਿਆ ਹੈ, ਪਰ ਪਿਤਾ ਬਾਰੇ ਲਿਖਣ ਵਾਲੇ ਬਹੁਤ ਥੋੜ੍ਹੇ ਲੇਖਕ ਹਨ। ਅੱਜ ਦੀ ਸਾਡੀ ਛੋਟੀ ਜਿਹੀ ਕਹਾਣੀ ਪਿਓ ਦੇ ਮਹੱਤਵ ਨੂੰ ਸਮਝਾਉਂਦੀ ਹੈ। ਕਿਸੇ ਨਗਰ ਵਿੱਚ ਇੱਕ ਮੁੰਡਾ ਸੀ। ਉਹ ਇੰਜੀਨੀਅਰਿੰਗ ਦੀ ਤਿਆਰੀ ਕਰ ਰਿਹਾ ਸੀ। ਉਸ ਨੂੰ ਉਸ ਦਾ ਪਿਓ ਹਮੇਸ਼ਾ ਆਖਦਾ ਰਹਿੰਦਾ ਸੀ ਕਿ ਪੁੱਤਰ, ਧਿਆਨ ਨਾਲ ਪੜ੍ਹਾਈ ਕਰ, ਇੰਜੀਨੀਅਰ ਦੀ ਪੜ੍ਹਾਈ ਮਨ ਲਗਾ ਕੇ ਕਰ, ਤਾਂ ਜੋ ਤੂੰ ਵੱਡਾ ਇੰਜੀਨੀਅਰ ਬਣ ਸਕੇ। ਪਰ ਉਸ ਮੁੰਡੇ ਦੀ ਸਿਰਫ ਇੱਕੋ ਇੱਛਾ ਸੀ ਕਿ ਉਸ ਨੂੰ ਮੋਟਰਸਾਈਕਲ ਚਾਹੀਦੀ ਸੀ। ਉਹ ਹਮੇਸ਼ਾ ਆਪਣੇ ਪਿਓ ਨੂੰ ਕਹਿੰਦਾ ਸੀ ਕਿ ਉਸ ਦੇ ਸਾਰੇ ਦੋਸਤ ਗੱਡੀਆਂ ਤੇ ਪੜ੍ਹਨ ਆਉਂਦੇ ਹਨ ਤੇ ਇਕੱਲਾ ਉਹੀ ਹੈ ਜੋ ਪੈਦਲ ਤੁਰ ਕੇ ਕਾਲਜ ਜਾਂਦਾ ਹੈ। ਇਸ ਗੱਲ ਨੂੰ ਲੈ ਕੇ ਪਿਓ ਪੁੱਤਰ ਵਿੱਚ ਕਈ ਵਾਰ ਬਹਿਸ ਵੀ ਹੋਈ ਤੇ ਉਹ ਕਹਿੰਦਾ ਕਿ ਆਖਰ ਉਸ ਨਾਲ ਇਹੋ ਜਿਹਾ ਸਲੂਕ ਕਿਉਂ ਕੀਤਾ ਜਾਂਦਾ ਹੈ, ਕਿਉਂਕਿ ਉਸ ਦੇ ਦੋਸਤਾਂ ਦੇ ਘਰਦਿਆਂ ਨੇ ਤਾਂ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਹਨ। ਇੱਕ ਦਿਨ ਬਹਿਸ ਵਿੱਚ ਉਸ ਮੁੰਡੇ ਦੇ ਪਿਤਾ ਨੇ ਉਸ ਨੂੰ ਬਹੁਤ ਬੁਰਾ ਭਲਾ ਕਹਿ ਦਿੱਤਾ ਕਿ ਤੈਨੂੰ ਕੀ ਪਤਾ ਮੈਂ ਘਰ ਨੂੰ ਕਿਸ ਤਰ੍ਹਾਂ ਚਲਾ ਰਿਹਾ ਹਾਂ। ਉਸ ਮੁੰਡੇ ਨੂੰ ਆਪਣੇ ਪਿਤਾ ਦੀਆਂ ਗੱਲਾਂ ਕੁਝ ਜ਼ਿਆਦਾ ਹੀ ਚੁੱਭ ਗਈਆਂ। ਮੁੰਡੇ ਨੇ ਸੋਚਿਆ ਕਿ ਉਸ ਨਾਲ ਹਮੇਸ਼ਾ ਤੋਂ ਹੀ ਗਲਤ ਹੁੰਦਾ ਆ ਰਿਹਾ ਹੈ ਤੇ ਜਦੋਂ ਦਿਲ ਕਰਦਾ ਹੈ ਉਸ ਦਾ ਪਿਤਾ ਉਸ ਨੂੰ ਝਿੜਕ ਦਿੰਦਾ ਹੈ। ਇਸ ਲਈ ਇਸ ਸਭ ਤੋਂ ਛੁਟਕਾਰਾ ਪਾਉਣ ਲਈ ਮੁੰਡੇ ਨੇ ਸੋਚਿਆ ਕਿ ਉਹ ਅੱਜ ਹੀ ਘਰ ਛੱਡ ਕੇ ਚਲਾ ਜਾਵੇਗਾ। ਮੁੰਡੇ ਨੇ ਸੋਚਿਆ ਕਿ ਮੈਂ ਹੁਣ ਇਸ ਪਰਿਵਾਰ ਦੇ ਨਾਲ ਨਹੀਂ ਰਹਿਣਾ, ਇਹਨਾਂ ਨੂੰ ਛੱਡ ਕੇ ਮੈਂ ਦੂਰ ਚਲਾ ਜਾਵਾਂਗਾ। ਉਸ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਜਦੋਂ ਉਸਨੇ ਘਰ ਛੱਡ ਕੇ ਜਾਣ ਬਾਰੇ ਮਨ ਬਣਾਇਆ ਤਾਂ ਉਸ ਦੇ ਮਾਂ-ਪਿਓ ਦੋਨੋਂ ਹੀ ਘਰ ਨਹੀਂ ਸੀ। ਉਹ ਬਾਜ਼ਾਰ ਕੋਈ ਸਮਾਨ ਲੈਣ ਗਏ ਸੀ। ਉਸ ਟਾਈਮ ਉਹ ਘਰ ਵਿੱਚ ਇਕੱਲਾ ਸੀ। ਇਹ ਸੋਚ ਉਸ ਉੱਤੇ ਭਾਰੀ ਪੈ ਗਈ। ਉਦੋਂ ਹੀ ਉਸ ਦੀ ਨਿਗਾਹ ਆਪਣੇ ਪਿਤਾ ਦੇ ਪਰਸ ਤੇ ਗਈ। ਅਸਲ ਵਿੱਚ ਉਸ ਦਾ ਪਿਤਾ ਆਪਣਾ ਪਰਸ ਨਾਲ ਲੈ ਕੇ ਜਾਣਾ ਭੁੱਲ ਗਿਆ ਸੀ। ਉਸਨੇ ਸੋਚਿਆ ਕਿ ਜੇ ਘਰ ਛੱਡ ਕੇ ਜਾਣਾ ਹੈ ਤਾਂ ਪੈਸੇ ਵੀ ਚਾਹੀਦੇ ਹਨ, ਸਗੋਂ ਚੰਗਾ ਹੋਇਆ ਜੋ ਮੇਰਾ ਪਿਓ ਆਪਣਾ ਪਰਸ ਘਰ ਹੀ ਭੁੱਲ ਗਿਆ, ਹੁਣ ਤਾਂ ਗੱਲ ਹੀ ਬਣ ਗਈ। ਮੁੰਡੇ ਨੇ ਉਹ ਪਰਸ ਆਪਣੀ ਜੇਬ ਵਿੱਚ ਪਾ ਲਿਆ ਤੇ ਜਲਦਬਾਜ਼ੀ ਵਿੱਚ ਆਪਣੇ ਪਿਓ ਦੇ ਬੂਟ ਹੀ ਪਾ ਕੇ ਘਰੋਂ ਚੱਲ ਪਿਆ। ਥੋੜ੍ਹੀ ਦੂਰ ਜਾਣ ਤੇ ਉਸ ਨੂੰ ਸਮਝ ਆਈ ਕਿ ਜਲਦਬਾਜ਼ੀ ਵਿੱਚ ਉਸ ਨੇ ਆਪਣੇ ਪਿਓ ਦੇ ਬੂਟ ਪਾ ਲਏ ਸਨ। ਹੁਣ ਉਸ ਨੇ ਉਹ ਬੂਟ ਲਾਹ ਕੇ ਉੱਥੇ ਹੀ ਵਗਾ ਕੇ ਮਾਰੇ ਤੇ ਨੰਗੇ ਪੈਰੀਂ ਤੁਰ ਪਿਆ। ਨੰਗੇ ਪੈਰ ਤੁਰਦਿਆਂ ਉਸ ਦੇ ਪੈਰਾਂ ਵਿੱਚ ਰੋੜ ਚੁੱਭ ਗਏ।
ਉਹ ਫਿਰ ਵੀ ਨਾ ਰੁਕਿਆ, ਬਸ ਕੁਝ ਬੜਬੜਾਂਦਾ ਹੋਇਆ ਚੱਲ ਰਿਹਾ ਸੀ ਤੇ ਆਪਣੇ ਪਿਓ ਨੂੰ ਬੁਰਾ ਭਲਾ ਕਹੀ ਜਾ ਰਿਹਾ ਸੀ ਕਿ ਉਸ ਦਾ ਪਿਓ ਉਸ ਨੂੰ ਕਦੇ ਕੁਝ ਨਹੀਂ ਲੈ ਕੇ ਦਿੰਦਾ ਹੈ, ਉਸ ਦੀ ਇੱਕ ਛੋਟੀ ਜਿਹੀ ਜਿੱਦ ਨੂੰ ਵੀ ਪੂਰਾ ਨਹੀਂ ਕਰ ਸਕਦੇ ਹਨ। ਹੋਰ ਵੀ ਬਹੁਤ ਕੁਝ ਉਸ ਦੇ ਦਿਮਾਗ ਵਿੱਚ ਚੱਲ ਰਿਹਾ ਸੀ। ਰੋੜ ਪੈਰ ਵਿੱਚ ਚੁੱਭਣ ਕਰਕੇ ਜਦੋਂ ਉਸ ਦੇ ਪੈਰ ਵਿੱਚੋਂ ਖੂਨ ਨਿਕਲਣ ਲੱਗ ਪਿਆ ਤਾਂ ਉਸ ਨੇ ਸੋਚਿਆ ਕਿ ਉਸ ਨੂੰ ਥੋੜ੍ਹੀ ਦੇਰ ਬੈਠ ਕੇ ਆਰਾਮ ਕਰ ਲੈਣਾ ਚਾਹੀਦਾ ਹੈ ਤੇ ਫਿਰ ਉਹ ਸੜਕ ਦੇ ਇੱਕ ਪਾਸੇ ਬੈਠ ਗਿਆ ਤੇ ਉੱਥੇ ਬੈਠੇ-ਬੈਠੇ ਉਸ ਨੂੰ ਆਪਣੇ ਪਿਓ ਦਾ ਪਰਸ ਯਾਦ ਆ ਗਿਆ। ਉਸ ਨੇ ਸੋਚਿਆ ਕਿ ਪਰਸ ਵਿੱਚ ਪੈਸੇ ਤਾਂ ਹੋਣਗੇ ਹੀ, ਕਿਉਂ ਨਾ ਹਸਪਤਾਲ ਜਾ ਕੇ ਆਪਣੇ ਪੈਰ ਦੀ ਪੱਟੀ ਕਰਵਾ ਲਵਾਂ, ਫਿਰ ਬਾਅਦ ਵਿੱਚ ਦੇਖਾਂਗਾ ਕਿ ਬਚੇ ਹੋਏ ਪੈਸਿਆਂ ਦਾ ਕੀ ਕਰਨਾ ਹੈ। ਹਸਪਤਾਲ ਜਾਣ ਤੋਂ ਪਹਿਲਾਂ ਉਸ ਨੇ ਸੋਚਿਆ ਕਿ ਦੇਖਾਂ ਤਾਂ ਕਿ ਪਰਸ ਵਿੱਚ ਪੈਸੇ ਕਿੰਨੇ ਹਨ, ਪਰ ਜਦੋਂ ਉਹਨੇ ਉਹ ਪਰਸ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਿਆ। ਪਰਸ ਵਿੱਚ 100 ਰੁਪਏ ਦਾ ਸਿਰਫ ਇੱਕ ਨੋਟ ਸੀ। ਦੇਖਣ ਨੂੰ ਤਾਂ ਪਰਸ ਭਰਿਆ ਹੋਇਆ ਲੱਗ ਰਿਹਾ ਸੀ, ਪਰ ਬਾਕੀ ਸਾਰੇ ਉਸ ਵਿੱਚ ਕਾਗਜ਼ ਸੀ। ਇਹ ਸਭ ਵੇਖ ਕੇ ਉਸ ਨੂੰ ਹੋਰ ਗੁੱਸਾ ਆ ਗਿਆ ਕਿ ਕਿਹੋ ਜਿਹਾ ਬਾਪ ਹੈ ਮੇਰਾ, ਜਿਹਨੇ ਪਰਸ ਵਿੱਚ ਸਿਰਫ ਇੱਕ 100 ਦਾ ਨੋਟ ਹੀ ਰੱਖਿਆ ਹੋਇਆ ਹੈ। ਫਿਰ ਉਸਨੇ ਸੋਚਿਆ ਕਿ ਦੇਖਣਾ ਹਾਂ ਕਿ ਇੰਨੇ ਕਾਗਜ਼ ਕਿਉਂ ਸੰਭਾਲ ਕੇ ਰੱਖੇ ਹੋਏ ਹਨ। ਜਦ ਉਸਨੇ ਪਹਿਲਾ ਕਾਗਜ਼ ਕੱਢਿਆ ਤਾਂ ਉਹ ਪਰਚੀ ਉਧਾਰ ਦੀ ਸੀ। ਉਸ ਦੇ ਪਿਓ ਨੇ ਆਪਣੇ ਦੋਸਤ ਕੋਲੋਂ 40,000 ਰੁਪਏ ਉਧਾਰ ਲਏ ਸੀ ਉਸ ਦਾ ਲੈਪਟਾਪ ਖਰੀਦਣ ਲਈ। ਇਹ ਉਹੀ ਲੈਪਟਾਪ ਸੀ ਜਿਹਨੂੰ ਲੈਣ ਦੀ ਜਿੱਦ ਉਸ ਨੇ ਇੱਕ ਸਾਲ ਪਹਿਲਾਂ ਕੀਤੀ ਸੀ ਕਿ ਉਸ ਨੂੰ ਤਾਂ ਲੈਪਟਾਪ ਚਾਹੀਦਾ ਹੈ, ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦਿਓ। ਬੜੀ ਮੁਸ਼ਕਲ ਨਾਲ ਪੈਸਿਆਂ ਦਾ ਜੁਗਾੜ ਕਰਕੇ ਉਸ ਨੂੰ ਲੈਪਟਾਪ ਉਸ ਦੇ ਪਿਤਾ ਨੇ ਦਵਾਇਆ ਸੀ, ਉਹ ਵੀ ਕਿਸੇ ਤੋਂ ਪੈਸੇ ਉਧਾਰ ਲੈ ਕੇ। ਉਹ ਪੈਸੇ ਮੋੜਨੇ ਹਜੇ ਬਾਕੀ ਸੀ, ਇਸ ਲਈ ਉਸ ਦੇ ਪਿਓ ਨੇ ਉਹ ਪਰਚੀ ਸਾਂਭ ਕੇ ਰੱਖੀ ਹੋਈ ਸੀ। ਹੁਣ ਹੌਲੀ-ਹੌਲੀ ਉਸ ਨੂੰ ਸਾਰਾ ਕੁਝ ਅਹਿਸਾਸ ਹੋ ਰਿਹਾ ਸੀ ਤੇ ਜ਼ਿੰਦਗੀ ਦੀ ਥੋੜ੍ਹੀ-ਥੋੜ੍ਹੀ ਸੱਚਾਈ ਵੀ ਸਮਝ ਆ ਰਹੀ ਸੀ ਤੇ ਫਿਰ ਉਹ ਇੱਕ-ਇੱਕ ਕਰਕੇ ਸਾਰੀਆਂ ਹੀ ਪਰਚੀਆਂ ਨੂੰ ਫਰੋਲਣ ਲੱਗਿਆ। ਉਹ ਸਾਰੀਆਂ ਪਰਚੀਆਂ ਕਿਸੇ ਨਾ ਕਿਸੇ ਉਧਾਰ ਦੀਆਂ ਸੀ। ਕੋਈ ਪਰਚੀ ਕਿਸੇ ਚੀਜ਼ ਦਾ ਬਿੱਲ ਸੀ ਤੇ ਕੋਈ ਰਾਸ਼ਨ ਦੀ ਪਰਚੀ ਸੀ, ਕੋਈ ਕਿਸੇ ਸਮਾਨ ਦੀ ਪਰਚੀ ਸੀ ਤੇ ਕੋਈ ਕਿਸੇ ਤੇ ਕੋਈ ਕਿਸੇ ਦੀ। ਉਹ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਉਹਨਾਂ ਦੇ ਸਿਰ ਉੱਤੇ ਕਿੰਨਾ ਜ਼ਿਆਦਾ ਕਰਜ਼ ਸੀ ਤੇ ਘਰ ਵਿੱਚ ਕਿੰਨਾ ਜ਼ਿਆਦਾ ਖਰਚ ਹੋ ਰਿਹਾ ਸੀ ਤੇ ਇੱਕ ਇਕੱਲਾ ਬੰਦਾ ਕਿਵੇਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਰਿਹਾ ਸੀ। ਹੁਣ ਉਸ ਦਾ ਗੁੱਸਾ ਹੌਲੀ-ਹੌਲੀ ਸ਼ਾਂਤ ਹੋ ਰਿਹਾ ਸੀ।
ਹੁਣ ਉਸਨੇ ਇੱਕ ਹੋਰ ਪਰਚੀ ਕੱਢੀ, ਪਰ ਇਹ ਕੋਈ ਪਰਚੀ ਨਹੀਂ ਸੀ, ਇਹ ਤਾਂ ਕਿਸੇ ਅਖਬਾਰ ਦਾ ਵਿਗਿਆਪਨ ਸੀ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਪੁਰਾਣਾ ਸਕੂਟਰ ਵੇਚ ਕੇ ਨਵਾਂ ਮੋਟਰਸਾਈਕਲ ਲੈ ਜਾਓ। ਹੁਣ ਉਸ ਲੜਕੇ ਨੂੰ ਸਾਰੀ ਗੱਲ ਸਮਝ ਆ ਗਈ ਸੀ ਕਿ ਉਸ ਦਾ ਪਿਓ ਬਾਹਰ ਕਿਉਂ ਗਿਆ ਹੈ ਤੇ ਅੱਜ ਮੋਟਰਸਾਈਕਲ ਦੀ ਲੜਾਈ ਇੰਨੀ ਕਿਉਂ ਵੱਧ ਗਈ ਸੀ। ਉਸ ਦਾ ਪਿਤਾ ਕਹਿ ਰਿਹਾ ਸੀ ਕਿ ਮੈਂ ਕਿਵੇਂ ਘਰ ਨੂੰ ਚਲਾ ਰਿਹਾ ਹਾਂ, ਤੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਹੈ। ਉਸ ਨੂੰ ਯਾਦ ਆ ਰਿਹਾ ਸੀ ਕਿ ਉਹਨਾਂ ਦੇ ਪੁਰਾਣੇ ਸਕੂਟਰ ਤੇ ਉਸ ਦਾ ਪਿਓ ਉਸ ਨੂੰ ਸਕੂਲ ਛੱਡਣ ਜਾਇਆ ਕਰਦਾ ਸੀ, ਜਿਸ ਨਾਲ ਉਸ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸੀ। ਘਰ ਦਾ ਉਹ ਇਕਲੌਤਾ ਸਾਧਨ ਸੀ ਜਿਸ ਨਾਲ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਹਨ। ਸ਼ਾਇਦ ਅੱਜ ਮੇਰੇ ਲਈ ਮੇਰੇ ਪਿਤਾ ਉਸ ਨੂੰ ਵੇਚਣ ਲਈ ਗਏ ਹੋਏ ਹਨ ਤਾਂ ਜੋ ਉਸ ਦੇ ਲਈ ਮੋਟਰਸਾਈਕਲ ਖਰੀਦਿਆ ਜਾ ਸਕੇ। ਇਹ ਸੋਚ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਪ ਮੁਹਾਰੇ ਵਹਿ ਚੱਲੇ ਤੇ ਉਹ ਆਪਣੇ ਘਰ ਵੱਲ ਨੂੰ ਦੌੜ ਪਿਆ। ਪੈਰਾਂ ਵਿੱਚ ਰੋੜ ਚੁੱਭ ਰਹੇ ਸੀ, ਜਿਸ ਨਾਲ ਕਾਫੀ ਖੂਨ ਵੀ ਵਹਿ ਰਿਹਾ ਸੀ, ਪਰ ਉਹ ਦੌੜਦਾ ਹੀ ਚਲਿਆ ਜਾ ਰਿਹਾ ਸੀ। ਜਦੋਂ ਉਹ ਘਰ ਪਹੁੰਚਿਆ ਤਾਂ ਉੱਥੇ ਕੋਈ ਵੀ ਨਹੀਂ ਸੀ, ਕਿਉਂਕਿ ਉਸ ਦੇ ਮਾਤਾ-ਪਿਤਾ ਤਾਂ ਉਸ ਦੇ ਸਾਹਮਣੇ ਹੀ ਬਾਜ਼ਾਰ ਗਏ ਸੀ। ਹੁਣ ਉਸ ਨੇ ਜਲਦੀ ਦੇ ਨਾਲ ਉਸ ਅਖਬਾਰ ਦੇ ਵਿਗਿਆਪਨ ਨੂੰ ਕੱਢਿਆ ਤੇ ਉਸ 'ਤੇ ਦਿੱਤੇ ਪਤੇ ਨੂੰ ਦੇਖ ਕੇ ਉਸ ਪਤੇ 'ਤੇ ਪਹੁੰਚ ਗਿਆ। ਉੱਥੇ ਜਾ ਕੇ ਵੇਖਿਆ ਤਾਂ ਵਾਕਈ ਸਕੂਟਰ ਨੂੰ ਵੇਚਣ ਦੀ ਤਿਆਰੀ ਹੋ ਰਹੀ ਸੀ। ਉੱਥੇ ਜਾਂਦੇ ਹੀ ਉਹ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਆਪਣੀ ਗਲਤੀ ਨੂੰ ਮੰਨਿਆ। ਉਸਨੇ ਕਿਹਾ, ਪਾਪਾ ਰਹਿਣ ਦਿਓ, ਸਕੂਟਰ ਨਾ ਵੇਚੋ, ਮੈਂ ਮਿਹਨਤ ਕਰਕੇ ਕਮਾਲ ਦਾ ਇੰਜੀਨੀਅਰ ਬਣਾਂਗਾ ਤੇ ਬਹੁਤ ਸਾਰੇ ਪੈਸੇ ਕਮਾਵਾਂਗਾ। ਮੈਂ ਇਹ ਦਿਨ ਕਦੇ ਵਾਪਿਸ ਨਹੀਂ ਆਉਣ ਦੇਵਾਂਗਾ, ਬਸ ਤੁਸੀਂ ਆਪਣਾ ਸਕੂਟਰ ਨਾ ਵੇਚੋ। ਚਲੋ ਆਪਣੇ ਘਰ ਚੱਲਦੇ ਹਾਂ, ਸਕੂਟਰ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹਨ, ਸਕੂਟਰ ਨਹੀਂ ਵੇਚਣਾ। ਰੋ ਰੋ ਕੇ ਆਪਣੇ ਪਿਓ ਕੋਲ ਮਾਫੀ ਮੰਗ ਰਿਹਾ ਸੀ। ਉਸ ਨੇ ਕਿਹਾ, ਪਾਪਾ ਅੱਜ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਚੱਲੀ ਸੀ। ਅੱਜ ਮੈਂ ਘਰ ਛੱਡ ਕੇ ਜਾ ਰਿਹਾ ਸੀ ਤੇ ਤੁਹਾਡਾ ਪਰਸ ਵੀ ਚੋਰੀ ਕਰ ਲਿਆ ਸੀ, ਪਰ ਜੇ ਮੈਂ ਅੱਜ ਏਦਾਂ ਨਾ ਕਰਦਾ ਤਾਂ ਸ਼ਾਇਦ ਪੂਰੀ ਜ਼ਿੰਦਗੀ ਤੁਹਾਨੂੰ ਸਮਝ ਨਾ ਸਕਦਾ। ਮੈਨੂੰ ਮਾਫ ਕਰ ਦੇਵੋ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਸ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਕੌਣ ਹੈ। ਸਾਡੇ ਮਾਂ-ਪਿਓ ਦੀਆਂ ਅੱਖਾਂ ਵਿੱਚ ਜ਼ਿੰਦਗੀ ਵਿੱਚ ਸਿਰਫ ਦੋ ਵਾਰੀ ਹੀ ਹੰਝੂ ਆਉਂਦੇ ਹਨ। ਪਹਿਲਾ ਉਦੋਂ ਜਦੋਂ ਕੁੜੀ ਘਰ ਨੂੰ ਛੱਡਦੀ ਹੈ, ਦੂਜਾ ਉਦੋਂ ਜਦੋਂ ਮੁੰਡਾ ਅੱਗੋਂ ਅੱਖਾਂ ਕੱਢੇ।
ਇਸ ਕਰਕੇ ਆਪਣੇ ਮਾਤਾ ਪਿਤਾ ਦੀ ਹਮੇਸ਼ਾ ਇੱਜ਼ਤ ਕਰਿਆ ਕਰੋ ਤੇ ਉਹਨਾਂ ਨੂੰ ਉਹ ਜ਼ਿੰਦਗੀ ਦੇਵੋ ਜਿਸ ਦੀ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਾਮਨਾ ਵੀ ਨਾ ਕੀਤੀ ਹੋਵੇ। ਇੱਕ ਪਿਓ ਆਪਣੀ ਔਲਾਦ ਦਾ ਆਪਣੀ ਔਕਾਤ ਨਾਲੋਂ ਜ਼ਿਆਦਾ ਵੱਧ ਕੇ ਕਰਦਾ ਹੈ। ਬਦਲੇ ਵਿੱਚ ਔਲਾਦ ਦੇ ਵੀ ਕੁਝ ਫਰਜ਼ ਬਣਦੇ ਹਨ ਕਿ ਉਹਨਾਂ ਨੂੰ ਬਣਦੀ ਇੱਜ਼ਤ ਤੇ ਪਿਆਰ ਦੇਵੇ। ਤਾਂ ਫਿਰ ਦੋਸਤੋ, ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਵੋ ਕਿ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ Sk channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦ ਹੀ ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਣਾ। ਧੰਨਵਾਦ।